ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਹਾਂ Verona ਆਪਣੇ ਭਰਾ ਦੇ ਵਿਆਹ 'ਤੇ, ਅਤੇ ਹੁਣ ਆਪਾਂ ਆਟੋਸਟਰਾਦਾ 'ਤੇ ਚੜ੍ਹ ਗਏ ਹਾਂ ਵੀ ਇੱਥੋਂ ਇੱਕ ਸੌ ਅੱਸੀ ਕਿਲੋਮੀਟਰ 'ਤੇ ਜਾ ਕੇ ਆਪਾਂ ਉਤਰਨਾ। ਜਿੰਨੇ ਵੀ ਜਾਣੀ ਕਿ ਕਿਲੋਮੀਟਰ 'ਤੇ ਜਾ ਕੇ ਆਪਾਂ ਉਤਰਨਾ, ਇੱਥੋਂ ਜਿੱਥੋਂ ਚੜ੍ਹੇ ਹਾਂ ਪਰਚੀ ਕਢਾ ਕੇ ਉੱਥੇ ਪਰਚੀ ਦਾ ਜਿੰਨਾ ਕਿਲੋਮੀਟਰਾਂ ਦਾ ਹਿਸਾਬ ਕਿਤਾਬ ਕਲੀਅਰ ਕਰਕੇ ਐਰੋ ਦੇ ਕੇ ਅਤੇ ਆਪਾਂ ਉਹਨਾਂ ਨੇ ਗੇਟ ਖੋਲ੍ਹ ਦੇਣਾ। ਵੀ ਇੰਨਾ ਕੁ ਜਾਣੀ ਕਿ ਨਜ਼ਾਰਾ ਆ ਰਿਹਾ। ਦੇਖੋ ਮਿੱਤਰੋ, ਜੇ ਤਾਂ ਜਾਣਾ ਇੱਕ ਸੌ ਤੀਹ ਚਾਲੀ 'ਤੇ ਉੱਪਰਲੇ ਪਾਸੇ, ਜੇ ਇੱਕ ਸੌ ਵੀਹ 'ਤੇ ਜਾਣਾ ਸੌ 'ਤੇ ਸੈਂਟਰ, ਜੇ ਆਪਾਂ ਜਾਣਾ ਆ ਸੱਤਰ ਅੱਸੀ 'ਤੇ ਫਿਰ ਥੱਲੇ ਆ ਜਾਓ। ਪਰ ਇਹ ਆ ਵੀ ਇੱਦਾਂ ਨਹੀਂ ਹੈਗਾ ਕੋਈ ਘੁੰਮ ਕੇ ਕਦੀ ਕੋਈ ਮੂਹਰੇ ਆ ਗਿਆ ਜਾਂ ਕੀ ਹੋ ਗਿਆ ਜਾਂ ਕੀ ਨਹੀਂ। ਆਪਣੇ ਆਰਾਮ ਨਾਲ ਜਿਹੜੀ ਮਰਜ਼ੀ ਲਾਈਨ ਫੜੋ ਅਤੇ ਗੱਡੀ ਨੂੰ ਖਿੱਚੀ ਜਾਓ ਅੱਖਾਂ ਬੰਦ ਕਰਕੇ। ਅਤੇ ਆ ਬਸ ਪਹਾੜੀ ਏਰੀਆ ਲਾਗੇ ਸ਼ੁਰੂ ਹੋ ਗਿਆ ਅਤੇ ਬਸ ਐਨ ਕਹਿ ਲਈਏ ਵੀ ਆਪਾਂ ਹਿਮਾਚਲ 'ਚ ਐਂਟਰ ਹੋਣ ਵਾਲੇ ਹਾਂ। ਅਤੇ ਆਹ ਲਓ ਜੀ, ਆ ਗਿਆ ਹਿਮਾਚਲ। ਸੇਮ ਉਹੀ ਫੀਲਿੰਗ ਆਉਂਦੀ ਜਿੱਦਾਂ ਆਪਾਂ ਇੰਡੀਆ ਆਪਣੇ ਹਿਮਾਚਲ 'ਚ ਘੁੰਮਣ ਫਿਰਨ ਜਾਈਦਾ ਹੁੰਦਾ ਸੀ, ਐਨ ਉਹੀ ਫੀਲਿੰਗ ਆ।
ਲਓ ਜੀ ਮਿੱਤਰੋ, ਨੈਣਾ ਦੇਵੀ ਦੀਆਂ ਪਹਾੜੀਆਂ ਸ਼ੁਰੂ ਆ। ਡੁੰਗ ਡੁੰਗ ਡੁਗ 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 ਡੁਗ। ਪਹੁੰਚ ਗਏ ਆ ਅੱਜ। ਇਹ ਆ Verona. Verona ਮਤਲਬ ਕਿ ਜਿੱਦਾਂ ਹੁਣ ਆਪਣੇ ਕਹਿ ਲਈਏ ਪੰਜਾਬ, ਪੰਜਾਬ ਤੋਂ ਬਾਅਦ ਜਿੱਦਾਂ ਕਹਿ ਲਈਏ ਆਪਾਂ ਹਿਮਾਚਲ 'ਚ ਚੱਲ ਗਏ ਹਨਾ, ਵੀ ਜਾਂ ਯੂਪੀ 'ਚ ਜਾਂ ਹੋਰ ਇੱਦਾਂ, ਮਤਲਬ ਕਿ ਇਹ ਇੱਕ ਜਿੰਨਾ ਵੀ Verona ਏਰੀਆ ਹੈ ਸਾਰਾ ਪਹਾੜੀ ਏਰੀਆ ਆ ਦੇਖੋ। ਤੇ ਆਪਾਂ ਜਿੱਦਾਂ ਦੱਸਿਆ ਵੀ ਵਿਆਹ ਆਏ ਸੀਗੇ ਇੱਧਰ। ਤੇ ਆਹ ਦੇਖੋ, ਆਹ ਹੈਗਾ ਇੱਥੇ ਪੈਲੇਸ, ਜਿਹਨੂੰ ਜਿੱਦਾਂ ਰਿਸੋਰਟ ਕਹਿ ਦਿੰਦੇ ਆ। ਤੇ ਇਹ ਮੈਦਾਨੀ ਏਰੀਆ ਦੇ ਉੱਪਰ ਜਿੱਦਾਂ ਉੱਪਰ ਆ ਇਹ, ਮਤਲਬ ਕਿ ਪਹਾੜੀ ਏਰੀਆ ਇੱਥੇ, ਯਾਨੀ ਕਿ ਇਹ ਕੋਈ ਛੋਟਾ ਜਿਹਾ ਆਹ ਪਿੰਡ ਆ ਜਿੱਦਾਂ, ਉੱਥੇ ਆ ਇਹ ਰਿਸੋਰਟ, ਇੱਥੇ ਆਹ ਵਿਆਹ ਆਏ ਆਪਾਂ। ਇੱਥੇ ਜ਼ਿਆਦਾਤਰ ਜਿੱਦਾਂ ਦੇਖੋ ਵੀ ਜਿੰਨੇ ਵੀ ਇਟਾਲੀਅਨ ਜ਼ਿਆਦਾਤਰ ਇੱਥੇ ਜਿੱਦਾਂ ਸਾਈਕਲਿੰਗ ਕਰਨ ਆਉਂਦੇ ਆ। ਤੇ ਇੱਥੇ ਜ਼ਿਆਦਾ ਖੇਤੀਬਾੜੀ ਜ਼ਿਆਦਾ ਹੁੰਦੀ ਹੈ, ਯਾਨੀ ਕਿ ਆ ਜਿੱਦਾਂ ਅੰਗੂਰ ਕਹਿ ਲਈਏ, ਗ੍ਰੇਪਸ ਆ ਦੇਖੋ ਇੱਧਰ ਵੀ ਆ ਥੱਲੇ ਸਾਰੇ ਤਕਰੀਬਨ ਇਹੀ ਆ। ਜਿੱਦਾਂ ਮਤਲਬ ਕਿ ਹੁਣ ਇਹਨਾਂ ਦੀ ਐਨ ਪੂਰੀ ਕਟਿੰਗ ਵਟਿੰਗ ਹੋਈ ਆ, ਜਿੱਦਾਂ ਹੁਣ ਕਹਿ ਲਈਏ ਵੀ ਗਾਹਾਂ ਫਲ ਲੱਗਣ ਲਈ ਤਿਆਰ ਹੋਏ ਆ। ਤੇ ਬਹੁਤ ਵਧੀਆ ਜਿੱਦਾਂ ਕਹਿ ਲਈਏ ਵੀ ਘੈਂਟ ਏਰੀਆ ਆ, ਐਨ ਪੂਰਾ ਠੰਡਾ ਪਹਾੜੀ ਏਰੀਆ। ਤੇ ਆ ਦੇਖੋ ਇੱਧਰ ਵੀ। ਤੇ ਇੱਥੇ ਹਨਾ ਜਿੱਦਾਂ ਜਿੰਨੇ ਵੀ ਮੈਂ ਰਾਹ 'ਚ ਅਸੀਂ ਦੇਖੇ ਜਾਂ ਇੱਥੇ ਵੀ ਆ ਕੇ ਜਿੰਨੇ ਵੀ ਟਰੈਕਟਰ ਆ, ਜਿੱਦਾਂ ਕਹਿ ਲਈਏ ਵੀ ਆਪਣੇ ਬਾਗਬਾਨੀ ਏਰੀਆ 'ਚ ਜਿੱਦਾਂ ਕਹਿ ਲਈਏ ਛੋਟੇ ਟਰੈਕਟਰ ਆ, ਜਿੱਦਾਂ ਆਪਣੇ ਹੁਣ ਉਹ ਪਿੱਛੇ ਮਿਲਾਨ, ਉੱਧਰ ਮਿਲਾਨ ਵੱਲ ਹੈਗੇ ਆ ਵੱਡੇ ਟਰੈਕਟਰ, ਖੇਤੀਬਾੜੀ, ਡੇਅਰੀ ਫਾਰਮ। ਤੇ ਇੱਥੇ ਹੈਗੇ ਆ ਛੋਟੇ, ਕਿਉਂਕਿ ਇੱਥੇ ਬਾਗਬਾਨੀ ਜਿੱਦਾਂ ਕਹਿ ਲਈਏ ਵੀ ਖੇਤੀ ਨਹੀਂ ਹੁੰਦੀ ਆਪਣੀ ਜਿੱਦਾਂ ਛੋਟੀ, ਸੇਮ ਲਾਈਕ ਜਿੱਦਾਂ ਉਹ ਆ ਵੀ ਕੋਈ ਫਰੂ ਫਰੂ ਫਰੂਟਾਂ ਵਾਲੀ ਜਿੱਦਾਂ ਕਹਿ ਲਈਏ। ਆਹ ਦੇਖੋ ਇੱਧਰ ਹੈਗਾ ਆ ਪੈਲਸ, ਇੱਥੇ ਵਿਆਹ ਆ। ਤੇ ਮਤਲਬ ਕਿ ਥੱਲੜੇ ਲੈਵਲ ਤੋਂ ਕਾਫੀ ਉੱਚਾ ਆ, ਜਿੱਦਾਂ ਥੱਲੇ ਗਰਾਊਂਡ ਲੈਵਲ ਆ। ਆਹ ਆਹ ਦੇਖੋ ਸਾਰੇ ਜਿੱਦਾਂ ਕਹਿ ਲਈਏ ਵੀ ਪਹਾੜੀ ਏਰੀਆ ਹੀ ਆ ਇੱਧਰ। ਬਹੁਤ ਸੋਹਣਾ ਇਹ Verona ਆ ਮਿੱਤਰੋ। ਤੇ ਇੱਥੇ ਯਾਨੀ ਕਿ ਵੈਦਰ ਵੀ ਇੰਨਾ ਸੋਹਣਾ ਹਨਾ, ਗੱਲਾਂ ਹੀ ਛੱਡ ਦੋ।
ਇੱਥੇ ਜਿੱਦਾਂ ਹੁਣ ਕਹਿ ਲਈਏ ਥੋੜੀ ਗਰਮੀ ਦਾ ਮੌਸਮ ਸਟਾਰਟ ਆ, ਤੇ ਇੱਧਰ ਇਟਾਲੀਅਨ ਜਿੱਦਾਂ ਹਨਾ ਜ਼ਿਆਦਾ ਬਹੁਤ ਇੱਦਾਂ ਸੈਰ ਸਪਾਟੇ ਜਿੱਦਾਂ ਆਪਣੇ ਕਹਿ ਲਈਏ ਸ਼ਿਮਲੇ ਨੂੰ ਜਾਂਦੇ ਆ। ਆਹ ਦੇਖੋ, ਆਪਾਂ ਜਿੱਦਾਂ ਸ਼ਿਮਲੇ 'ਚ ਨਹੀਂ ਜਾਈਦਾ ਉੱਧਰ ਇੰਡੀਆ ਜਾਂ ਮਤਲਬ ਕਿ ਥੋੜਾ ਇੱਦਾਂ ਆ, ਮਤਲਬ ਕਿ ਬਹੁਤ ਘੈਂਟ ਏਰੀਆ ਆ, ਬਹੁਤ ਵਾਧੂ ਏਰੀਆ। ਤੇ ਆਪਾਂ ਦਿਖਾਉਂਦੇ ਆ ਤੁਹਾਨੂੰ ਹੋਰ ਵੀ। ਤੇ ਹੁਣ ਥੋੜੇ ਚਿਰ ਤੀਕ ਜਿੱਦਾਂ ਵਾਪਸੀ ਜਾਣਾ ਆ। ਦੇਖੋ ਇੱਥੇ ਜ਼ਿਆਦਾ ਅੰਗੂਰਾਂ ਦੀ ਖੇਤੀ ਹੁੰਦੀ ਆ, ਜਿੱਦਾਂ ਮਤਲਬ ਕਿ ਸਬਜ਼ੀਆਂ ਦੀ ਕਹਿ ਲਈਏ ਜਾਂ ਇੱਦਾਂ ਦੀਆਂ, ਮਤਲਬ ਕਿ ਕੋਈ ਕਣਕ ਜਿੱਦਾਂ ਜਾਂ ਉਹ ਕੋਈ ਖੇਤ ਵੀ ਜਿਹੜੇ ਜਿੱਦਾਂ ਆਪਣੇ ਸੇਮ ਹਿਮਾਚਲ ਵਾਂਗੂ ਸਟੈਪ ਬਾਏ ਸਟੈਪ ਆ, ਜਿੱਦਾਂ ਪੌੜੀਦਾਰ ਖੇਤ ਜਿੱਦਾਂ ਕਹਿ ਲਈਏ ਆਪਣੇ, ਉਹ ਹਿਸਾਬ ਆ। ਬਹੁਤ ਮਿੱਤਰੋ ਜਿੱਦਾਂ ਕਹਿ ਲਈਏ ਘੈਂਟ ਏਰੀਆ। ਦੇਖੋ ਸਾਈਨ ਬੋਰਡ ਦੇਖੋ ਤੁਸੀਂ, ਉਹ ਕਹਿੰਦੇ ਐ ਨੂੰ ਰੱਖੋ। ਇੱਕ ਇੱਥੇ ਆਹ ਬਹੁਤ ਮਤਲਬ ਕਿ ਇੱਦਾਂ ਆ ਰੂਲ ਰੈਗੂਲੇਸ਼ਨ, ਜਿੱਦਾਂ ਦੇਖੋ ਇੱਥੇ ਟੋਆ ਆ ਆਪਣੇ, ਜਿੱਦਾਂ ਹੁਣ ਇੰਡੀਆ ਚਲੋ ਜੋ ਮਰਜ਼ੀ ਜਿੱਦਾਂ ਵੀ ਮਰਜ਼ੀ ਆਪਣਾ ਦੇਸ਼ ਆ, ਭੰਡਦੇ ਨਹੀਂ ਆਪਾਂ, ਵੈਸੇ Normal ਗੱਲ ਕਰਦੇ ਆ। ਆ ਦੇਖੋ ਉਹਨਾਂ ਨੇ ਹਨਾ ਇੱਥੇ ਚੱਲ ਹਾਲੇ ਉਹ ਨਹੀਂ ਬਣਾਈ ਜਾਂ ਕੁਛ ਵੀ ਆ ਵੀ ਜਾਂ ਮੀਂਹ ਨਾ ਖੁਰਿਆ, ਪਰ ਉਹਨਾਂ ਨੇ ਦੇਖੋ ਇੱਥੇ ਸਾਈਨ ਬੋਰਡ ਲਾਇਆ ਵੀ ਪਸਾ ਪਸਾਰੇ ਐਨੂੰ ਹੋ ਕੇ ਲੰਘੋ, ਮਤਲਬ ਕਿ ਉਹ ਕਹਿੰਦੇ ਇੱਧਰ ਨੂੰ ਹੋ ਕੇ ਲੰਘੋ ਇੱਧਰ, ਕਿਉਂਕਿ ਟੋਆ ਵਾ। ਇਹ ਆ ਇਟਲੀ ਦੀਆਂ ਖੂਬੀਆਂ, ਮਤਲਬ ਕਿ ਵੀ ਬੰਦੇ ਦੀ ਜਿਹੜੀ ਕਹਿੰਦੇ ਬਹੁਤ ਇੰਪੋਰਟੈਂਟ ਸਮਝਦੇ ਆ ਜਾਨ ਨੂੰ, ਵੀ ਕੋਈ ਖਤ ਕੋਈ ਹੈਪਨ ਹੋ ਜਾਂ ਕਿਸੇ ਦੇ ਸੱਟ ਲੱਗੂ। ਤੇ ਇੰਨਾ ਕੁ ਯਾਨੀ ਕਿ ਮਿੱਤਰੋ ਹਨਾ ਕਹਿ ਲਈਏ ਵਧੀਆ ਸ਼ਹਿਰ ਆ ਇਹ, ਵੀ ਹੱਦਾਂ ਹੀ ਪਾਰ ਆ। ਬਹੁਤ ਸੋਹਣੀ ਇੱਥੇ ਸ਼ਾਂਤੀ, ਜਿੱਦਾਂ ਸੇਮ ਆਪਣੇ ਕਹਿ ਲਈਏ ਪਹਾੜੀ ਏਰੀਆ ਐਨ ਇਕੁਅਲ ਟੂ ਸੇਮ ਹੀ ਆ। ਦੇਖੋ ਇੰਨਾ ਵੀ ਉੱਪਰ ਨੂੰ ਉੱਪਰ ਨੂੰ ਚੜੀ ਆ, ਜਿੱਦਾਂ ਦੇਖੋ ਗਾਹਾਂ ਨੂੰ ਵੀ ਹਨਾ ਉੱਚਾ ਹੀ ਆ ਲੈਵਲ, ਕੰਮ ਉੱਚਾ ਹੀ ਆ। ਉਹ ਦੇਖੋ ਉੱਪਰ ਨੂੰ ਬਹੁਤ ਸੋਹਣਾ। ਇੱਥੇ ਜ਼ਿਆਦਾ ਹਨਾ ਜਿੱਦਾਂ ਕਹਿ ਲਈਏ ਵੀ ਖੇਤੀ ਲਈ ਇੱਦਾਂ ਵੀ ਆ, ਉਹਨਾਂ ਨੇ ਇੱਦਾਂ ਵੀ ਰੀਣ ਵੀ ਕਨਾਲ ਵੀ ਥਾਂ ਛੱਡਿਆ ਨਹੀਂ, ਮਤਲਬ ਕਿ ਵੀ ਉੱਦਾਂ ਹੀ ਜਿੱਥੇ ਕੁਛ ਨਹੀਂ ਲਾਇਆ ਕੀਤਾ। ਆਹ ਦੇਖੋ ਤੁਸੀਂ ਏਰੀਆ ਇੱਧਰ, ਉਹ ਆਪਣਾ ਇਹ ਪਿੰਡ ਆ ਬਿੱਲਾ ਕਸਟਲ ਕੁਛ ਸਮਥਿੰਗ ਇੱਦਾਂ ਇਹਦਾ ਨਾਂ ਆ ਮਤਲਬ ਕਿ। ਤੇ ਆਹ ਹੈਗਾ ਪੈਲਸ ਜਿੱਥੇ ਵਿਆਹ ਆਪਾਂ ਆਏ ਆ। ਤੇ ਆਪਣੇ ਤੋਂ ਯਾਨੀ ਕਿ ਹੈਗਾ ਇਹ ਇੱਕ ਸੌ ਸੱਠ ਕੁ ਕਿਲੋਮੀਟਰ ਯਾਨੀ ਕਿ ਮਿਲਾਨ ਏਰੀਏ ਤੋਂ ਆਪਣੇ ਤੋਂ। ਤੇ ਦੇਖੋ ਤੁਸੀਂ ਕਿੰਨਾ ਸੋਹਣਾ ਵਿਊ ਆ। ਮਤਲਬ ਕਿ ਇੱਥੇ ਅੱਜ ਆ ਕੇ ਹਨਾ ਵੀ ਜਿੱਦਾਂ ਕਹਿ ਲਈਏ ਵੀ ਆ ਕੇ ਐਨ ਆਪਣੀ ਇੰਡੀਆ ਦੀ ਹਨਾ ਸੇਮ ਫੀਲਿੰਗ ਆਉਂਦੀ ਪੂਰੀ, ਵੀ ਜਿੱਦਾਂ ਸ਼ਿਮਲੇ ਨੂੰ ਹਿਮਾਚਲ 'ਚ ਉੱਧਰ ਘੁੰਮਣ ਜਾਂਦੇ ਹੁੰਦੇ ਸੀ ਹਨਾ, ਸੇਮ ਉਹੀ ਫੀਲਿੰਗ ਆਉਂਦੀ ਐਨ। ਚੜ੍ਹਾਈਆਂ ਵੀ ਇੰਨੀਆਂ ਘੈਂਟ ਆ ਵੀ ਜਿੱਦਾਂ ਇੱਦਾਂ ਨਹੀਂ ਆਮ ਨਿਆਣੇ ਨੂੰ ਵੀ ਗੱਡੀ ਦੇ ਦਿਓ ਜਿੱਦਾਂ ਕਹਿ ਲਈਏ, ਉਹ ਵੀ ਸਾਈਨ ਬੋਰਡ ਲੱਗੇ ਆ, ਇਹ ਨਹੀਂ ਹੈਗਾ ਵੀ ਕੋਈ ਰਿਸਕ ਆ ਜਾਂ ਕਿੱਦਾਂ ਆ, ਵੀ ਮਤਲਬ ਕਿ ਜਿੱਦਾਂ ਕੂਰਬਾ ਕਹਿ ਲਈਏ ਵੀ ਮੋੜ ਆ ਜਾਂ ਕਿੱਦਾਂ ਆ, ਐਨ ਪੂਰੇ ਸਾਈਨਾਂ ਬੋਰਡਾਂ ਨਾਲ। ਆਹ ਦੇਖੋ ਦੱਸਿਆ ਵੀ ਐ ਮੋੜ ਹੋ ਕੇ ਤੇ ਫਿਰ ਐ ਆ ਜ਼ਿਆਦਾ ਇੱਥੇ, ਯਾਨੀ ਕਿ ਬਹੁਤ ਜ਼ਿਆਦਾ ਆਹ ਅੰਗੂਰਾਂ ਦੀ ਖੇਤੀ ਹੁੰਦੀ ਇੱਧਰ ਜ਼ਿਆਦਾ, ਗ੍ਰੇਪਸ। ਤੇ ਗਾਹਾਂ ਨੂੰ ਉੱਚਾ ਦੀ ਉੱਚਾ, ਉੱਚਾ ਹੀ ਉੱਚਾ ਹੈ ਗਾਹਾਂ ਨੂੰ। ਬਹੁਤ ਸੋਹਣਾ ਏਰੀਆ ਮਿੱਤਰੋ। ਹੁਣ ਆਪਾਂ ਵਾਪਸੀ ਚਾਲੇ ਪਾਉਣ ਲੱਗੇ ਆ। ਤੇ ਸੋ ਇਦਾਂ ਆ ਵੀ ਚੜ੍ਹਾਈ ਜਿਹੜੀ ਆ ਦੇਖੋ ਤੁਸੀਂ, ਆਪਾਂ ਉਹ ਥੱਲੜੇ ਗਰਾਊਂਡ ਲੈਵਲ ਤੇ ਜਾਣਾ, ਯਾਨੀ ਕਿ ਬਹੁਤ ਉੱਚਾ ਉੱਚਾ ਕਹਿ ਲਈਏ ਵੀ ਸਿਰੇ ਤੇ ਹੀ ਕੰਮ, ਜਿੱਥੇ ਪੈਲਸ ਸੀਗਾ ਵਿਲਾ ਰਿਸੋਰਟ, ਵਿਲਾ ਰਿਸੋਰਟ ਉਹਦਾ ਨਾਂ ਸੀ। ਤੇ ਦੇਖੋ ਤੁਸੀਂ ਆਨੰਦ, ਕਿਆ ਬਾਤਾਂ ਸੋਹਣੀਆਂ ਕਰਾਤਾ, ਦੇਖੋ ਕਿੰਨਾ ਸੋਹਣਾ ਵਿਊ ਆ ਇੱਥੇ ਜ਼ਿਆਦਾ। ਯਾਨੀ ਕਿ ਆਹੀ ਗ੍ਰੇਪਸ ਇਹਨੂੰ ਕਹਿ ਲਈਏ, ਅੰਗੂਰ ਹੀ ਅੰਗੂਰ ਆ, ਅੰਗੂਰੀ। ਸੇਮ ਆਪਣੇ ਹਿਮਾਚਲ ਵਾਲਾ ਮਨਾਲੀ ਤੋਂ ਜਦੋਂ ਹਨਾ ਆਪਾਂ ਜਾਂਦੇ ਆ ਗਾਹਾਂ ਰੋਹਤਾਂਗ ਨੂੰ, ਸੇਮ ਉਹੀ ਵਿਊ ਆ। ਆ ਗਏ ਆ ਹੁਣ ਆਪਾਂ ਆ ਗਏ ਆ ਗਰਾਊਂਡ ਲੈਵਲ ਤੇ। ਤੇ ਆਹ ਦੇਖੋ ਤੁਸੀਂ ਜਰਾ ਮਿੱਤਰੋ ਵੀ ਕਿਹੜਾ ਕਹਿ ਲਈਏ ਵੀ ਕਿੰਨੀ ਉੱਚੀ ਪਹਾੜੀ ਆ ਤੇ ਕਿੱਥੇ ਚੋਟੀ ਤੋਂ ਐਨ ਬਹੁਤ ਸੋਹਣਾ ਏਰੀਆ ਵਾ, ਸ਼ਾਂਤੀਪੂਰਕ। ਤੇ ਇੱਥੇ ਜਿੱਦਾਂ ਛੋਟੇ ਛੋਟੇ ਜ਼ਿਮੀਂਦਾਰ ਆ, ਕਿੱਲੇ ਦੋ ਕਿੱਲਿਆਂ ਤਿੰਨਾਂ ਕਿੱਲਿਆਂ ਵਾਲੇ, ਮਤਲਬ ਕਿ ਵੀ ਵਧੀਆ ਮਾਹੌਲ ਆ। ਜਿਹਨੂੰ ਕਹਿੰਦੇ ਆ ਵੀ ਇਟਲੀ ਦਾ ਸਭ ਤੋਂ ਵੱਡਾ ROAD ਉੱਦਾਂ ਹੁੰਦਾ, ਉਹ ਇੰਟਰਨੈਸ਼ਨਲ ਵੈਸੇ ਵੀ ਜਿੱਦਾਂ ਵੱਡਿਆਂ 'ਚ ਹੀ ਮੰਨਿਆ ਜਾਂਦਾ। ਤੇ ਇਹਦੇ ਉੱਤੇ ਇੱਦਾਂ ਵੀ ਇੱਕ ਸੌ ਤੀਹ ਦੀ ਸਪੀਡ। ਤੇ ਆਪਾਂ ਤੁਹਾਨੂੰ ਜਾ ਕੇ ਗਾਹਾਂ ਦਿਖਾਉਂਦੇ ਆ ਸਾਰਾ ਵਿਊ। ਮਿਲਦੇ ਆ ਥੋੜ੍ਹੇ ਚਿਰ ਬਾਅਦ। ਇਹ ਆਪਣੇ ਤਿਰਵੰਜਾ ਕਿਲੋਮੀਟਰ ਰਹਿ ਗਿਆ ਆ ਤੇ ਹੁਣ ਆਪਾਂ ਸੱਤ ਕਿਲੋਮੀਟਰ ਦੀ ਆਟੋਸਟਰਾਦਾ ਛੱਡਣ ਲੱਗੇ ਆ ਤੇ ਆਪਾਂ ਆਪਣੇ ਕਹਿ ਲਈਏ ਪ੍ਰਿੰਸੀਪਲ ROAD ਤੇ ਚੜ੍ਹਨ ਲੱਗੇ ਆ। ਸੋ ਲਾਗੇ ਹੀ ਪਹੁੰਚ ਗਏ ਹੁਣ ਆਪਾਂ। ਇਹਦੀ ਮੈਕਸ ਸਪੀਡ ਹੈਗੀ ਹੈ ਇੱਕ ਸੌ ਦਸ ਆਟੋਸਟਰਾਦਾ ਦੀ, ਇੱਕ ਸੌ ਤੀਹ। ਆਹ ਲਓ ਡਿਸਪਲੇ। ਇਹ ਜਦੋਂ ਆਪਾਂ ਮਤਲਬ ਕਿ ਲਾਇਸੈਂਸ ਕਰਦੇ, ਉਹਦੇ ਵਿੱਚ ਇਹ ਦੱਸਦੇ ਵੀ ਇੱਦਾਂ ਜਿਹੜੀਆਂ ਡਿਸਪਲੇ ਆਉਂਦੀਆਂ ਆ, ਉੱਤੇ ਕਿਤਾਬ 'ਚ ਵੀ ਹੁੰਦੀ ਆ ਵੀ ਆਪਣੇ ਆਟੋਸਟਰਾਦਾ 'ਤੇ ਇੱਦਾਂ ਆਉਂਦੀਆਂ। ਬਹੁਤ ਮਤਲਬ ਕਿ ਫਰਕ ਪੈਂਦਾ ਆ, ਬਹੁਤ ਇੰਪਰੂਵਮੈਂਟ ਹੁੰਦੀ ਜਿੱਦਾਂ ਕਹਿ ਲਈਏ ਵੀ ਜਦੋਂ ਇਸ ROAD 'ਤੇ ਆਪਾਂ ਜਾਂਦੇ ਹਾਂ, ਕਈ ਸਾਈਨ ਕਈ ਸਿਗਨਲਾਂ ਦੇ ਬਾਰੇ ਇੱਦਾਂ ਨੌਲੇਜ ਮਿਲਦੀ ਆ। ਤੇ ਐਨ ਮਤਲਬ ਕਿ ਜੇ ਤਾਂ ਤੁਸੀਂ ਜਾਣਾ ਇੱਕ ਸੌ ਸੱਠ ਸੱਤਰ ਤੇ ਇੱਧਰ ਹੋ ਜਾਓ, ਜੇ ਥੋੜ੍ਹਾ ਟਿਕ ਕੇ ਇੱਕ ਸੌ ਤੀਹ ਚਾਲੀ ਤੇ ਫਿਰ ਸੈਂਟਰ ਦੇ ਵਿੱਚ, ਜੇ ਬਿਲਕੁਲ ਹੀ ਜਿੱਦਾਂ ਕਹਿ ਲਈਏ ਟਰੱਕਾਂ ਵਾਲਿਆਂ ਭਾਈਆਂ ਨਾਲ ਜਾਣਾ ਹੌਲੀ ਹੌਲੀ ਸੱਤਰ ਅੱਸੀ ਤੇ ਫਿਰ ਇੱਧਰ ਥੱਲੜੇ ਤੇ ਆ ਜਾਓ। ਆਪਣੇ ਮਤਲਬ ਕਿ ਇਹ ਨਹੀਂ ਹੈਗਾ ਇੰਡੀਆ ਵਾਂਗੂ ਵੀ ਕੋਈ ਇੱਧਰ ਚੜ੍ਹ ਗਿਆ ਟਰੱਕ ਲੈ ਕੇ, ਕੋਈ ਇੱਧਰ ਚੜ੍ਹ ਗਿਆ ਕੱਟ ਮਾਰ ਮਾਰ ਕੇ। ਜਿੱਦਾਂ ਹੁਣ ਆ ਜੇ ਮੂਹਰੇ ਗੱਡੀ ਜਾ ਵੀ ਰਹੀ ਹੈ, ਜੇ ਉਹਨੂੰ ਆਪਾਂ ਕ੍ਰੋਸ ਕਰਨਾ ਸਿਗਨਲ ਦੇ ਕੇ ਉੱਪਰਲੀ ਤੇ ਲਾਈਨ 'ਤੇ ਜਾ ਕੇ, ਫਿਰ ਜੇ ਉੱਪਰਲੀ ਲਾਈਨ 'ਚ ਆਪਾਂ ਫੁੱਲ ਸਪੀਡ 'ਤੇ ਜਾਣਾ ਰਹਿ ਸਕਦੇ ਉੱਪਰ, ਨਹੀਂ ਤਾਂ ਫਿਰ ਸੈਂਟਰ 'ਚ ਆਓ। ਲਓ ਜੀ ਆਪਾਂ ਆ ਗਏ ਆਪਣੇ ਪਿੰਡ ਤੇ ਕਹਿ ਲਈਏ ਵੀ ਫਾਟਕ ਬੰਦ ਆ। ਆਹ ਖੜੀਆਂ ਇੱਧਰ ਰਾਣੀਆਂ ਦੋਨੇ ਆ ਗਏ। ਉਹ ਕਹਿੰਦੀ ਮੈਂ ਪਹਿਲਾਂ ਜਾਣਾ, ਉਹ ਕਹਿੰਦੀ ਮੈਂ ਪਹਿਲਾਂ ਜਾਣਾ ਆ। ਤੇ ਬਸ ਹੁਣ ਪਿੰਡ ਪਹੁੰਚ ਗਏ ਤੇ ਆਪਾਂ ਫਿਰ ਮਿਲਦੇ ਆ ਤੁਹਾਨੂੰ ਹੋਰ ਅਗਲੇ ਨੈਕਸਟ ਬਲੌਗ ਤੇ।